ਪੰਜਾਬ ਦੇ C M ਨੇ ਅੱਜ ਵਿਖਾਈ ਦਰਿਆ ਦਿਲੀ, ਜੋ ਪੰਜਾਬ ਦੇ ਲੋਕਾਂ ਲਈ ਆਪਣਾ ਹੈਲੀਕਾਪਟਰ ਦੇ ਦਿੱਤਾ। ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਆਪਣਾ ਹੈਲੀਕਾਪਟਰ ਛੱਡ ਕੇ ਉਸ ਹਲਕੇ ਦੇ ਵਿੱਚ ਚਲੇ ਗਏ ਨੇ, ਜਿਸ ਨੂੰ ਲੈ ਕੇ ਚਾਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਹੋ ਰਹੀ ਹੈ, ਜੋ ਪਹਿਲੇ ਅਜਿਹੇ ਮੁੱਖ ਮੰਤਰੀ ਪੰਜਾਬ ਦੇ ਬਣੇ ਨੇ ਜਿਹੜੇ ਲੋਕਾਂ ਲਈ ਔਰ ਲੋਕਾਂ ਦੇ ਵਿੱਚ ਆਪਣੇ ਆਪ ਬਿਨਾਂ ਪਰਵਾਹ ਕੀਤੇ ਹੀ ਚਲੇ ਜਾਂਦੇ ਨੇ, ਜੋ ਉਹਨਾਂ ਦੀ ਸਿਕਿਉਰਿਟੀ ਵੀ ਉਹਨਾਂ ਦੇ ਨਾਲ ਸੀ, ਪਰ ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਛੱਡ ਕੇ ਪੈਦਲ ਜਾਣਾ ਹੀ ਮੁਨਾਸਬ ਸਮਝਿਆ। ਜੋ ਹੁਣ ਉੱਥੋਂ ਦੇ ਡੀਸੀ ਸਾਹਿਬ ਵੱਲੋਂ ਗੱਡੀਆਂ ਮੁਹੱਈਆ ਕਰਵਾਈਆਂ ਗਈਆਂ ਮੁੱਖ ਮੰਤਰੀ ਨੂੰ ਵਾਪਸ ਲੈ ਕੇ ਜਾਣ ਵਾਸਤੇ ਔਰ ਹੈਲੀਕਾਪਟਰ ਆਪਣਾ ਉਸ ਇਲਾਕੇ ਦੇ ਵਿੱਚ ਛੱਡ ਦਿੱਤਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਪਹਿਲੇ ਪੰਜਾਬ ਨੂੰ ਅਜਿਹੇ ਮੁੱਖ ਮੰਤਰੀ ਮਿਲੇ ਨੇ, ਭਾਵੇਂ ਉਹ ਗੱਲਾਂ ਜ਼ਰੂਰ ਕਰਦੇ ਨੇ, ਆਪਣੇ ਵਿਰੋਧੀ ਪਾਰਟੀਆਂ ਨੂੰ ਉਹਨਾਂ ਨੂੰ ਘੇਰਦੇ ਨੇ, ਪਰ ਕਿਤੇ ਨਾ ਕਿਤੇ ਅਜਿਹਾ ਵੀ ਕੰਮ ਕਰ ਜਾਂਦੇ ਨੇ ਜਿਹੜਾ ਦੁਨੀਆ ਤੱਕ ਮਿਸਾਲ ਕਾਇਮ ਕਰ ਦਿੱਤੀ ਅੱਜ ਮੁੱਖ ਮੰਤਰੀ ਨੇ। ਜਦੋਂ ਤੱਕ ਦੁਨੀਆ ਰਹਿ ਗਈ, ਉਦੋਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਦਾ ਨਾਮ ਜੋ ਇਸ ਤਰ੍ਹਾਂ ਚੱਲਦਾ ਰਹੇਗਾ। ਸੋ ਮੁੱਖ ਮੰਤਰੀ ਜਿਵੇਂ ਹੀ ਅੱਜ ਜੋ ਹੜ੍ਹ ਪੀੜਤਾਂ ਦੀ ਰਾਹਤ ਕਾਰਜ ਵਾਸਤੇ ਆਪਣਾ ਜਾਇਜ਼ਾ ਲੈਣ ਵਾਸਤੇ ਆਏ ਸੀ, ਪਰ ਦੀਨਾਨਗਰ ਹਲਕੇ ਦੇ ਵਿੱਚ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਜੋ ਹੜ੍ਹਾਂ ਦੀ ਸਥਿਤੀ ਨੂੰ ਦੇਖਦਿਆਂ ਹੋਇਆਂ ਉਹਨਾਂ ਦਾ ਮਨ ਭਰ ਆਇਆ ਔਰ ਉਹਨਾਂ ਨੇ ਲੋਕਾਂ ਦੀ ਪੁਕਾਰ ਸੁਣਦਿਆਂ ਹੋਇਆਂ ਆਪਣਾ ਹੈਲੀਕਾਪਟਰ ਉਸ ਹਲਕੇ ਵਿੱਚ ਛੱਡ ਦਿੱਤਾ। ਉਹਨਾਂ ਨੇ ਆਪਣੇ ਹੈਲੀਕਾਪਟਰ ਨੂੰ ਛੱਡ ਕੇ ਜੋ ਅਪੀਲ ਕੀਤੀ ਹੈ ਲੋਕਾਂ ਨੂੰ ਔਰ ਆਪਣੇ ਉੱਥੋਂ ਦੇ ਰਾਹਤ ਕਾਰਜੀ ਜਿਹੜੇ ਜੁਟੇ ਹੋਏ ਨੇ ਉਹਨਾਂ ਨੂੰ ਕਿਹਾ ਕਿ ਜਦੋਂ ਤੱਕ ਪਾਣੀ ਦੀ ਮਾਰ ਘੱਟ ਨਹੀਂ ਜਾਂਦੀ, ਉਦੋਂ ਤੱਕ ਮੇਰਾ ਹੈਲੀਕਾਪਟਰ ਇੱਥੇ ਰਹੇਗਾ ਔਰ ਲੋਕਾਂ ਦੇ ਬਚਾਅ ਲਈ ਇਹ ਹੈਲੀਕਾਪਟਰ ਵਰਤਿਆ ਜਾਵੇ। ਉਹਨਾਂ ਨੇ ਡੀਸੀ ਸਾਹਿਬ ਨੂੰ ਹੁਕਮ ਦੇ ਦਿੱਤੇ ਕਿ ਜਿੰਨਾ ਵੀ ਇਸ ਵਿੱਚ ਡੀਜ਼ਲ ਮਚੇਗਾ, ਜਿੰਨਾ ਵੀ ਜਦੋਂ ਵੀ ਉਹ ਤੁਸੀਂ ਇਸ ਦਾ ਪੂਰਾ ਸਰਕਾਰ ਦੇ ਖਾਤੇ ਦੇ ਵਿੱਚੋਂ ਡੀਜ਼ਲ ਪਾ ਕੇ ਔਰ ਇਸ ਹੈਲੀਕਾਪਟਰ ਨੂੰ ਇੱਥੇ ਚਲਾਉਣਾ ਹੈ। ਸੋ ਡੀਸੀ ਸਾਹਿਬ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ, ਜੋ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਲਈ ਪਹੁੰਚੇ ਸਨ, ਪਰ ਉਹਨਾਂ ਨੇ ਪੰਜਾਬੀਆਂ ਨੂੰ ਰੈਸਕਿਊ ਕਰਨ ਲਈ, ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਲਈ ਇਹ ਹੈਲੀਕਾਪਟਰ ਜਿਹੜਾ ਦਿੱਤਾ ਹੈ। ਸੋ ਸੀਐਮ ਮਾਨ ਨੇ ਕਿਹਾ ਕਿ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡ ਅਜਿਹੇ ਹਨ ਜਿੱਥੇ ਲੋਕ ਘਰਾਂ ਤੋਂ ਬਾਹਰ ਵੀ ਨਹੀਂ ਨਿਕਲ ਸਕਦੇ। ਘਰਾਂ ਦੇ ਵਿੱਚ ਪਾਣੀ ਵੜਨ ਕਾਰਨ ਲੋਕ ਆਪਣੇ ਮਕਾਨਾਂ ਦੀਆਂ ਛੱਤਾਂ ਤੇ ਬੈਠੇ ਹੋਏ ਹਨ ਔਰ ਉਹਨਾਂ ਨੂੰ ਰਾਸ਼ਨ ਵੀ ਨਹੀਂ ਮਿਲ ਰਿਹਾ। ਜਿਨ੍ਹਾਂ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੈਨੂੰ ਇਹ ਹੈਲੀਕਾਪਟਰ ਦਿੱਤਾ ਹੈ, ਅੱਜ ਮੈਂ ਉਹਨਾਂ ਲੋਕਾਂ ਲਈ ਇਹ ਹੈਲੀਕਾਪਟਰ ਜੋ ਇੱਥੇ ਛੱਡ ਕੇ ਜਾ ਰਿਹਾ, ਉਹਨਾਂ ਦੇ ਹਵਾਲੇ ਕਰ ਰਿਹਾ। ਉਹਨਾਂ ਨੇ ਕਿਹਾ ਕਿ ਮੈਂ ਹੈਲੀਕਾਪਟਰ ਨੂੰ ਇੱਥੇ ਛੱਡ ਕੇ ਜਾ ਰਿਹਾ ਇਸ ਲਈ ਕਿ ਲੋਕਾਂ ਤੱਕ ਦੁੱਧ, ਰਾਸ਼ਨ ਅਤੇ ਹੋਰ ਪਾਣੀ ਪਹੁੰਚਾਇਆ ਜਾ ਸਕੇ। ਮੈਂ ਇਸ ਲਈ ਡੀਸੀ ਸਾਹਿਬ ਨੂੰ ਨਿਰਦੇਸ਼ ਦੇ ਦਿੱਤੇ ਹਨ, ਮੈਂ ਖੁਦ ਕਾਰ ਰਾਹੀਂ ਵਾਪਸ ਚਲਾ ਜਾਵਾਂਗਾ।
ਇਹ ਹੈਲੀਕਾਪਟਰ ਲੋਕਾਂ ਦਾ ਹੈ, ਜਦੋਂ ਤੱਕ ਲੋਕਾਂ ਦੇ ਬਚਾਅ ਤੇ ਹੋਰ ਕੰਮਾਂ ਲਈ ਲੋੜ ਹੋਵੇਗੀ, ਇਹ ਲੋਕਾਂ ਦੇ ਹਵਾਲੇ ਹੀ ਰਹੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਅਸੀਂ ਆਪਣੇ ਵੱਲੋਂ ਲੋਕਾਂ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ। ਉਹਨਾਂ ਨੇ ਅੱਗੇ ਕਿਹਾ ਕਿ ਇਸ ਸੰਕਟ ਦੇ ਸਮੇਂ ਵਿੱਚ ਪੰਜਾਬ ਨੂੰ ਰਾਹਤ ਪੈਕੇਜ ਦੇ ਰੂਪ ਵਿੱਚ ਉਸ ਦਾ ਬਣਦਾ ਹੱਕ ਕੇਂਦਰ ਸਰਕਾਰ ਦੇਵੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਬਹੁਤ ਵੱਡਾ ਆਪਣੇ ਪੰਜਾਬੀਆਂ ਲਈ ਕੰਮ ਕੀਤਾ, ਜੋ ਹੈਲੀਕਾਪਟਰ ਦੇ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਨੇ ਲੋਕਾਂ ਲਈ ਆਪਣਾ ਹੈਲੀਕਾਪਟਰ ਛੱਡਿਆ, ਜਦੋਂ ਕਿ ਇਸ ਤੋਂ ਪਹਿਲਾਂ ਜਿੰਨੇ ਵੀ ਮੁੱਖ ਮੰਤਰੀ ਹੋਏ ਨੇ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਇਆ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਏ ਨੇ, ਉਹਨਾਂ ਨੇ ਕਦੇ ਵੀ ਅਜਿਹਾ ਨਹੀਂ ਕੀਤਾ। ਜੋ ਉਸ ਸਮੇਂ ਵੀ ਹੜ੍ਹ ਆਉਂਦੇ ਸੀ, ਉਸ ਸਮੇਂ ਵੀ ਲੋਕ ਕੁਦਰਤੀ ਮਾਰਾਂ ਦੇ ਹੇਠ ਆਉਂਦੇ ਸੀ, ਪਰ ਕਦੇ ਵੀ ਕਿਸੇ ਨੇ ਇੰਨੀ ਦਰਿਆਦਿਲੀ ਨਹੀਂ ਦਿਖਾਈ ਜੋ ਆਪਣੇ ਹੈਲੀਕਾਪਟਰ ਨੂੰ ਦੇ ਕੇ ਲੋਕਾਂ ਤੱਕ ਰਾਹਤ ਪਹੁੰਚਾਈ ਜਾ ਸਕੇ। ਸੋ ਐਸਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਜੋ ਕਈ ਦੁਨੀਆ ਤੱਕ ਇਹ ਜਿਹੜਾ ਕਿ ਯਾਦ ਰਹੇਗਾ, ਆਪਣਾ ਹੈਲੀਕਾਪਟਰ ਛੱਡ ਕੇ ਔਰ ਪੈਦਲ ਚੱਲਦੇ ਬਣੇ ਔਰ ਉੱਥੇ ਡੀਸੀ ਸਾਹਿਬ ਨੂੰ ਹੁਕਮ ਕਰਕੇ ਕਿ ਲੋਕਾਂ ਤੱਕ ਰਾਹਤ ਕਾਰਜ ਪਹੁੰਚਾਉਣ ਵਾਸਤੇ ਮੇਰਾ ਹੈਲੀਕਾਪਟਰ ਵਰਤਿਆ ਜਾਵੇ।